ਸਰਕਾਰ ਵੱਲੋਂ ਸਾਹਮਣੇ ਆ ਰਹੀ ਹੈ, ਕਿਉਂਕਿ ਨਸ਼ਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਆਪ ਪੰਜਾਬ ਭਵਨ ਵਿਖੇ ਮੀਟਿੰਗ ਕੀਤੀ ਗਈ, ਉੱਥੇ ਹੀ ਅੱਜ DGP ਨਵੀਂ ਕਮੇਟੀ ਜੋ ਨਸ਼ਿਆਂ ਨੂੰ ਲੈ ਕੇ ਬਣਾਈ ਗਈ ਹੈ, ਉਸ ਦੇ ਨਾਲ ਮੀਟਿੰਗ ਕਰਨਗੇ, ਸਾਰੀਆਂ ਰਿਪੋਰਟਾਂ ਸਾਂਝੀਆਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਨਵੀਂ ਕਮੇਟੀ ਕੈਬਨਿਟ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਪੰਜ ਦਿੱਗਜ ਲੀਡਰ ਮੌਜੂਦ ਨੇ। ਉਹਨਾਂ ਲੀਡਰਾਂ ਦੇ ਵਿੱਚ ਵਿੱਤ ਮੰਤਰੀ ਹਰਪਾਲ ਚੀਮਾ, ਅਮਨ ਅਰੋੜਾ ਸਮੇਤ ਤਿੰਨ ਹੋਰ ਵੱਡੇ ਚਿਹਰੇ ਨੇ ਜੋ ਇਸ ਕੈਬਨਿਟ ਕਮੇਟੀ ਦਾ ਹਿੱਸਾ ਨੇ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਇਹ ਵੱਡੀ ਖਬਰ ਮੰਨੀ ਜਾ ਰਹੀ ਹੈ, ਕਿਉਂਕਿ ਕੁਝ ਮਿੰਟਾਂ ਦੇ ਦੌਰਾਨ ਹੀ ਇਹ ਮੀਟਿੰਗ ਸ਼ੁਰੂ ਹੋ ਜਾਵੇਗੀ। ਲਗਾਤਾਰ ਨਸ਼ਿਆਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ, ਲਗਾਤਾਰ ਲੋਕ ਸਵਾਲ ਚੁੱਕਦੇ ਨਜ਼ਰ ਆ ਰਹੇ ਸੀ, ਕਿਉਂਕਿ ਜਿਸ ਹਿਸਾਬ ਦਾ ਪੰਜਾਬ ਦਾ ਮਾਹੌਲ ਹੋਇਆ ਪਿਆ ਸੀ, ਉਸ ਹਿਸਾਬ ਦੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਉਸ ਮਾਹੌਲ ਤੇ ਨਜ਼ਰ ਵੀ ਸੀ, ਜਿਸ ਦੇ ਚਲਦਿਆਂ ਹੁਣ ਉਹ ਸਖਤ ਹੋ ਗਏ ਨੇ। ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਤਾੜਨਾ ਕੀਤੀ ਹੈ ਕਿ ਕੋਈ ਵੀ ਬੰਦਾ ਤੁਹਾਡੇ ਕੋਲ ਸ਼ਿਕਾਇਤ ਲੈ ਕੇ ਆਉਂਦਾ ਹੈ ਤਾਂ ਤੁਸੀਂ ਤੁਰੰਤ ਕਾਰਵਾਈ ਕਰਨੀ ਹੈ। ਹੋਰ ਤਾਂ ਹੋਰ, ਜੇ ਪਿਛਲੇ ਕਈ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਉਸੇ ਦੇ ਦੌਰਾਨ ਹੀ ਆਪਾਂ ਵੇਖਿਆ ਕਿ ਗੁਰਦਾਸਪੁਰ ਦੇ ਵਿੱਚ ਨਸ਼ਾ ਤਸਕਰ ਸੋਨੂ ਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ। ਰਾਤ ਦੀਆਂ ਤਸਵੀਰਾਂ ਸਾਹਮਣੇ ਆਈਆਂ। ਐਵੇਂ ਹੀ ਦੁਪਹਿਰ ਤੱਕ ਬੁਲਡੋਜ਼ਰ ਲੁਧਿਆਣੇ ਦੇ ਇੱਕ ਨਸ਼ਾ ਤਸਕਰ ਦੇ ਘਰ ਤੇ ਵੀ ਚੱਲਿਆ ਤੇ ਉਸ ਤੋਂ ਅਗਲੇ ਦਿਨ ਦੀ ਜੇ ਗੱਲ ਕੀਤੀ ਜਾਵੇ ਤਾਂ ਪਟਿਆਲੇ ਰਹਿੰਦੀ ਰਿੰਕੀ, ਉਸ ਨੂੰ ਵੀ ਨਾ ਬਖਸ਼ਿਆ ਗਿਆ, ਕਿਉਂਕਿ ਉਸ ਦੇ 10 ਪਰਚੇ ਦਰਜ ਸੀ। ਸ਼ਰੇਆਮ ਜਨਾਨੀ ਨਸ਼ਾ ਵੇਚਦੀ ਸੀ, ਲੋਕਾਂ ਦੇ ਘਰ ਪੱਟੇ ਸੀ, ਤਾਂ ਉਸ ਤੇ ਵੀ ਜਿਹੜਾ ਸੀਗਾ ਪਰਚਾ ਦਰਜ ਕੀਤਾ ਗਿਆ ਤੇ ਉਹਦੇ ਘਰ ਤੇ ਵੀ ਬੁਲਡੋਜ਼ਰ ਚਲਾਇਆ ਗਿਆ। ਉਸ ਤੋਂ ਬਾਅਦ ਅਗਲਾ ਮਾਮਲਾ ਸਾਹਮਣੇ ਆਉਂਦਾ ਹੈ ਲੁਧਿਆਣਾ ਦੇ ਪਿੰਡ ਨਾਰੰਗਵਾਲ ਦਾ, ਜਿੱਥੇ ਸਰਪੰਚ ਮਨਜਿੰਦਰ ਗਰੇਵਾਲ ਉਹ ਨਸ਼ਾ ਵੇਚਣ ਵਾਲਿਆਂ ਦੇ ਘਰੇ ਜਾਂਦਾ, ਉਹਨਾਂ ਨੂੰ ਕਹਿੰਦਾ ਕਿ ਤੁਸੀਂ ਨਰਕ ਦੇ ਵਿੱਚ ਜਵਾਕਾਂ ਨੂੰ ਨਾ ਧਕੇਲੋ, ਤੁਹਾਡਾ ਕੁਛ ਨਹੀਂ ਬਣਨਾ। ਪਰ ਉਹ ਜਨਾਨੀ ਸ਼ਰੇਆਮ ਸਿੱਧੀ ਹੋ ਜਾਂਦੀ ਹੈ, ਸ਼ਰੇਆਮ ਉਹਨੂੰ ਕਹਿੰਦੀ ਹੈ ਕਿ ਕਰ ਲਾ ਤੂੰ ਸਾਡਾ ਕੀ ਕਰੇਗਾ, ਅਸੀਂ ਕਿਹੜਾ ਅੱਜ ਦੇ ਵੇਚਦੇ ਆ। ਇਹ ਵੀਡੀਓ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਵੀਡੀਓ ਪੰਜਾਬ ਸਰਕਾਰ ਤੱਕ ਪਹੁੰਚੀ, ਪੰਜਾਬ ਸਰਕਾਰ ਨੇ ਤੁਰੰਤ ਹੀ ਐਕਸ਼ਨ ਲੈ ਲਿਆ। ਪੰਜਾਬ ਸਰਕਾਰ ਨੇ ਨਾਲ ਦੀ ਨਾਲ ਸਰਪੰਚ ਨੂੰ ਫੋਨ ਕੀਤਾ ਤੇ ਕਿਹਾ ਕਿ ਅਸੀਂ ਤੇਰੇ ਕੋਲ ਪਹੁੰਚਦੇ ਆ। ਉਸੇ ਵਕਤ ਹੀ SSP ਤੇ DSP ਅੱਧੀ ਰਾਤ ਨੂੰ ਉੱਥੇ ਪਹੁੰਚ ਗਏ, ਜਿੱਥੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੇ ਹੀ ਉਹਨਾਂ ਦੇ ਘਰ ਤੇ ਵੀ ਬੁਲਡੋਜ਼ਰ ਚਲਾਇਆ ਗਿਆ। ਤੇ ਕੱਲ ਦੇ ਮੌਕੇ ਦੀ ਜੇ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਮੇਤ ਦਿੱਗਜ ਲੀਡਰ ਜੋ ਨਵੀਂ ਕੈਬਨਿਟ ਕਮੇਟੀ ਦੇ ਵਿੱਚ ਸ਼ਾਮਿਲ ਨੇ, ਉਹਨਾਂ ਸਮੇਤ ਸਾਰੇ ਜ਼ਿਲ੍ਹਿਆਂ ਦੇ SSP ਤੇ DSP meeting ਦੇ ਵਿੱਚ ਇਕੱਠੇ ਕਰ ਲਏ। ਸਾਰਿਆਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਨਸ਼ਿਆਂ ਤੇ ਠੱਲ ਪਾਉਣੀ ਹੈ, ਨਸ਼ਿਆਂ ਤੇ ਰੋਕ ਲਾਉਣੀ ਹੈ। ਜਿਹੜੀ ਵੀ ਤੁਹਾਡੇ ਕੋਲ ਛੋਟੀ ਤੋਂ ਛੋਟੀ ਵੀ ਗੱਲ, ਛੋਟੀ ਤੋਂ ਛੋਟੀ ਸੂਹ ਵੀ ਪਹੁੰਚਦੀ ਆ ਤਾਂ ਤੁਸੀਂ ਤੁਰੰਤ ਉੱਥੇ ਜਾਣਾ ਹੈ ਤੇ ਉਸ ਤੇ ਮੌਕੇ ਤੇ ਕਾਰਵਾਈ ਕਰਨੀ ਹੈ, ਕਿਉਂਕਿ ਲੋਕ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਸੀ ਕਿ ਅਸੀਂ ਤਾਂ ਜੀ ਪੁਲਿਸ ਨੂੰ ਕੰਪਲੇਂਟ ਕਰਦੇ ਹਾਂ, ਪੁਲਿਸ ਵਾਲੇ ਚੱਕ ਕੇ ਜ਼ਰੂਰ ਲੈ ਜਾਂਦੇ ਨੇ, ਪਰ ਆਥਣ ਨੂੰ ਸਾਰਿਆਂ ਨੂੰ ਘਰੋਂ ਘਰੀ ਮੋੜ ਦਿੰਦੇ ਨੇ, ਜਿਸ ਤੋਂ ਲੋਕ ਬੇਹੱਦ ਦੁਖੀ ਸੀ। ਹੋਰ ਤਾਂ ਹੋਰ ਵੱਡੀਆਂ ਘਟਨਾਵਾਂ ਵੀ ਪੰਜਾਬ ਦੇ ਵਿੱਚ ਹੋਈਆਂ, ਜਦੋਂ ਕੋਈ ਕਿਸੇ ਨਸ਼ਾ ਤਸਕਰ ਦੀ ਸੂਹ ਦਿੰਦਾ ਸੀ ਜਾਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਸਨ। ਤਾਂ ਹੁਣ ਐਕਸ਼ਨ ਮੋਡ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਆਪਣੇ ਹੱਥ ਕਮਾਨ ਲਈ ਹੈ, ਤਾਂ ਹੀ ਕੈਬਨਿਟ ਮਿਨਿਸਟਰਾਂ ਨੂੰ ਕੈਬਨਿਟ ਕਮੇਟੀ ਦੇ ਵਿੱਚ ਸ਼ਾਮਿਲ ਕੀਤਾ ਤੇ ਹੁਣ ਇਹ ਕਮੇਟੀ ਵੱਧ ਤੋਂ ਵੱਧ ਅੱਗੇ ਹੋ ਕੇ ਕੰਮ ਕਰ ਰਹੀ ਹੈ। ਸਾਰੇ ਐਸਐਸਪੀ, ਡੀਸੀ, ਡੀਐਸਪੀ ਉਹਨਾਂ ਸਾਰਿਆਂ ਨੂੰ ਕਤਾਰ ਦੇ ਵਿੱਚ ਲੈ ਲਿਆ ਤੇ ਉਹਨਾਂ ਦੇ ਅੰਡਰ ਜਿਹੜੀ ਫੋਰਸ ਹੈ ਉਹ ਵੀ ਤਾਬੜਤੋੜ ਤਰੀਕੇ ਦੇ ਨਾਲ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਸ਼ਾਇਦ ਤਾਂ ਹੀ ਅੱਜ DGP Punjab ਹੈ ਜਿਹੜੇ ਉਹ ਕਮੇਟੀ, ਕੈਬਨਿਟ ਕਮੇਟੀ ਹੈ ਜਿਹੜੀ ਨਸ਼ਿਆਂ ਨੂੰ ਲੈ ਕੇ ਬਣਾਈ ਗਈ ਹੈ, ਉਸ ਤੇ ਮੀਟਿੰਗ ਕਰਨਗੇ। ਮੀਟਿੰਗ ਕੁਝ ਪਲਾਂ ਦੇ ਦੌਰਾਨ ਹੀ ਸ਼ੁਰੂ ਹੋਣ ਵਾਲੀ ਹੈ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ ਕਿ ਇਸ ਵਕਤ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਬਿਲਕੁਲ ਐਕਸ਼ਨ ਮੋਡ ਦੇ ਵਿੱਚ ਨੇ, ਕਿਉਂਕਿ ਉਹਨਾਂ ਨੂੰ ਵੀ ਉੱਪਰੋਂ ਹਾਈ ਕਮਾਂਡ ਵੱਲੋਂ ਆਰਡਰ ਮਿਲੇ ਨੇ ਕਿ ਪੰਜਾਬ ਦੇ ਵਿੱਚ ਇਹ ਹੋ ਰਿਹਾ ਤਾਂ ਕੀ ਹੋ ਰਿਹਾ, ਜਿਸ ਨੂੰ ਲੈ ਕੇ ਸਾਰੇ ਬੇਹੱਦ ਚਿੰਤਿਤ ਨੇ। ਪੰਜਾਬ ਦਾ ਮਾਹੌਲ ਸੁਧਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਮਾਵਾਂ ਦੇ ਪੁੱਤ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਨਾ ਮਰਨ, ਇਸ ਨੂੰ ਲੈ ਕੇ ਪੰਜਾਬ ਦਾ ਮਾਨ, ਆਪਾਂ ਕਹਿੰਦੇ ਨੇ ਭਗਵੰਤ ਮਾਨ ਬੇਹੱਦ ਚਿੰਤਿਤ ਹੈ ਤੇ ਉਸਨੇ ਹੁਣ ਸਾਰਿਆਂ ਦੀ ਲਗਾਮ ਖਿੱਚ ਲਈ ਹੈ। ਉੱਪਰੋਂ ਲੈ ਕੇ ਹੇਠਲੇ ਲੀਡਰਾਂ ਤੱਕ, ਮੰਤਰੀਆਂ ਤੱਕ, ਅਫਸਰਾਂ ਤੱਕ ਹਰ ਕੋਈ ਬਿਲਕੁਲ ਸਿੱਧਾ ਹੋ ਗਿਆ ਤੇ ਹੁਣ ਨਸ਼ਾ ਤਸਕਰਾਂ ਤੇ ਲਗਾਮ ਕਸੀ ਜਾ ਰਹੀ ਹੈ। ਹੁਣ ਛੋਟੀਆਂ-ਛੋਟੀਆਂ ਮੱਛੀਆਂ ਨੂੰ ਤਾਂ ਫੜ ਕੇ ਜੇਲ੍ਹਾਂ ਦੇ ਵਿੱਚ ਪਾ ਹੀ ਦਿੱਤਾ ਸੀ, ਹੁਣ ਵੱਡੇ ਮਗਰਮੱਛਾਂ ਨੂੰ ਫੜਨ ਦੀ ਤਿਆਰੀ ਪੰਜਾਬ ਸਰਕਾਰ ਨੇ ਕਰ ਲਈ ਹੈ। ਮੀਟਿੰਗ ਜਲਦ ਸ਼ੁਰੂ ਹੋਵੇਗੀ। ਮੀਟਿੰਗ ਦੇ ਵਿੱਚ ਕੀ ਹੋਵੇਗਾ ਇਹ ਵੀ ਆਪਾਂ ਤੁਹਾਨੂੰ ਦੱਸਦੇ ਰਵਾਂਗੇ। ਇਸ ਵੇਲੇ ਦੀ ਵੱਡੀ ਖਬਰ ਪੰਜਾਬ ਸਰਕਾਰ ਵੱਲੋਂ ਸਾਹਮਣੇ ਆ ਰਹੀ ਹੈ, ਕਿਉਂਕਿ ਨਸ਼ਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਜਿੱਥੇ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਆਪ ਪੰਜਾਬ ਭਵਨ ਵਿਖੇ ਮੀਟਿੰਗ ਕੀਤੀ ਗਈ, ਉੱਥੇ ਹੀ ਅੱਜ DGP ਨਵੀਂ ਕਮੇਟੀ ਜੋ ਨਸ਼ਿਆਂ ਨੂੰ ਲੈ ਕੇ ਬਣਾਈ ਗਈ ਹੈ ਉਸ ਦੇ ਨਾਲ ਮੀਟਿੰਗ ਕਰਨਗੇ, ਸਾਰੀਆਂ ਰਿਪੋਰਟਾਂ ਸਾਂਝੀਆਂ ਕਰਨਗੇ। ਤੁਹਾਨੂੰ ਦੱਸ ਦਈਏ ਕਿ ਨਵੀਂ ਕਮੇਟੀ, ਕੈਬਨਿਟ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਪੰਜ ਦਿੱਗਜ ਲੀਡਰ ਮੌਜੂਦ ਨੇ। ਉਹਨਾਂ ਲੀਡਰਾਂ ਦੇ ਵਿੱਚ ਵਿੱਤ ਮੰਤਰੀ ਹਰਪਾਲ ਚੀਮਾ, ਅਮਨ ਅਰੋੜਾ ਸਮੇਤ ਤਿੰਨ ਹੋਰ ਵੱਡੇ ਚਿਹਰੇ ਨੇ ਜੋ ਇਸ ਕੈਬਨਿਟ ਕਮੇਟੀ ਦਾ ਹਿੱਸਾ ਨੇ। ਤੁਹਾਨੂੰ ਦੱਸ ਦਈਏ ਕਿ ਇਸ ਵੇਲੇ ਦੀ ਇਹ ਵੱਡੀ ਖਬਰ ਮੰਨੀ ਜਾ ਰਹੀ ਹੈ, ਕਿਉਂਕਿ ਕੁਝ ਮਿੰਟਾਂ ਦੇ ਦੌਰਾਨ ਹੀ ਇਹ ਮੀਟਿੰਗ ਸ਼ੁਰੂ ਹੋ ਜਾਵੇਗੀ। ਲਗਾਤਾਰ ਨਸ਼ਿਆਂ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਸੀ, ਲਗਾਤਾਰ ਲੋਕ ਸਵਾਲ ਚੁੱਕਦੇ ਨਜ਼ਰ ਆ ਰਹੇ ਸੀ, ਕਿਉਂਕਿ ਜਿਸ ਹਿਸਾਬ ਦਾ ਪੰਜਾਬ ਦਾ ਮਾਹੌਲ ਹੋਇਆ ਪਿਆ ਸੀ, ਉਸ ਹਿਸਾਬ ਦੀ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੀ ਉਸ ਮਾਹੌਲ ਤੇ ਨਜ਼ਰ ਵੀ ਸੀ, ਜਿਸ ਦੇ ਚਲਦਿਆਂ ਹੁਣ ਉਹ ਸਖਤ ਹੋ ਗਏ ਨੇ। ਉਹਨਾਂ ਨੇ ਪ੍ਰਸ਼ਾਸਨ ਨੂੰ ਵੀ ਤਾੜਨਾ ਕੀਤੀ ਹੈ ਕਿ ਕੋਈ ਵੀ ਬੰਦਾ ਤੁਹਾਡੇ ਕੋਲ ਸ਼ਿਕਾਇਤ ਲੈ ਕੇ ਆਉਂਦਾ ਹੈ ਤਾਂ ਤੁਸੀਂ ਤੁਰੰਤ ਕਾਰਵਾਈ ਕਰਨੀ ਹੈ। ਹੋਰ ਤਾਂ ਹੋਰ ਜੇ ਪਿਛਲੇ ਕਈ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਉਸੇ ਦੇ ਦੌਰਾਨ ਹੀ ਆਪਾਂ ਵੇਖਿਆ ਕਿ ਗੁਰਦਾਸਪੁਰ ਦੇ ਵਿੱਚ ਨਸ਼ਾ ਤਸਕਰ ਸੋਨੂ ਦੇ ਘਰ ਤੇ ਬੁਲਡੋਜ਼ਰ ਚਲਾਇਆ ਗਿਆ। ਰਾਤ ਦੀਆਂ ਤਸਵੀਰਾਂ ਸਾਹਮਣੇ ਆਈਆਂ। ਐਵੇਂ ਹੀ ਦੁਪਹਿਰ ਤੱਕ ਬੁਲਡੋਜ਼ਰ ਲੁਧਿਆਣੇ ਦੇ ਇੱਕ ਨਸ਼ਾ ਤਸਕਰ ਦੇ ਘਰ ਤੇ ਵੀ ਚੱਲਿਆ ਤੇ ਉਸ ਤੋਂ ਅਗਲੇ ਦਿਨ ਦੀ ਜੇ ਗੱਲ ਕੀਤੀ ਜਾਵੇ ਤਾਂ ਪਟਿਆਲੇ ਰਹਿੰਦੀ ਰਿੰਕੀ, ਉਸ ਨੂੰ ਵੀ ਨਾ ਬਖਸ਼ਿਆ ਗਿਆ, ਕਿਉਂਕਿ ਉਸ ਦੇ 10 ਪਰਚੇ ਦਰਜ ਸੀ। ਸ਼ਰੇਆਮ ਜਨਾਨੀ ਨਸ਼ਾ ਵੇਚਦੀ ਸੀ, ਲੋਕਾਂ ਦੇ ਘਰ ਪੱਟੇ ਸੀ, ਤਾਂ ਉਸ ਤੇ ਵੀ ਜਿਹੜਾ ਸੀਗਾ ਪਰਚਾ ਦਰਜ ਕੀਤਾ ਗਿਆ ਤੇ ਉਹਦੇ ਘਰ ਤੇ ਵੀ ਬੁਲਡੋਜ਼ਰ ਚਲਾਇਆ ਗਿਆ। ਉਸ ਤੋਂ ਬਾਅਦ ਅਗਲਾ ਮਾਮਲਾ ਸਾਹਮਣੇ ਆਉਂਦਾ ਹੈ ਲੁਧਿਆਣਾ ਦੇ ਪਿੰਡ ਨਾਰੰਗਵਾਲ ਦਾ, ਜਿੱਥੇ ਸਰਪੰਚ ਮਨਜਿੰਦਰ ਗਰੇਵਾਲ ਉਹ ਨਸ਼ਾ ਵੇਚਣ ਵਾਲਿਆਂ ਦੇ ਘਰੇ ਜਾਂਦਾ, ਉਹਨਾਂ ਨੂੰ ਕਹਿੰਦਾ ਕਿ ਤੁਸੀਂ ਨਰਕ ਦੇ ਵਿੱਚ ਜਵਾਕਾਂ ਨੂੰ ਨਾ ਧਕੇਲੋ, ਤੁਹਾਡਾ ਕੁਛ ਨਹੀਂ ਬਣਨਾ। ਪਰ ਉਹ ਜਨਾਨੀ ਸ਼ਰੇਆਮ ਸਿੱਧੀ ਹੋ ਜਾਂਦੀ ਹੈ, ਸ਼ਰੇਆਮ ਉਹਨੂੰ ਕਹਿੰਦੀ ਹੈ ਕਿ ਕਰ ਲਾ ਤੂੰ ਸਾਡਾ ਕੀ ਕਰੇਗਾ, ਅਸੀਂ ਕਿਹੜਾ ਅੱਜ ਦੇ ਵੇਚਦੇ ਆ। ਇਹ ਵੀਡੀਓ ਵੀ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ। ਵੀਡੀਓ ਪੰਜਾਬ ਸਰਕਾਰ ਤੱਕ ਪਹੁੰਚੀ, ਪੰਜਾਬ ਸਰਕਾਰ ਨੇ ਤੁਰੰਤ ਹੀ ਐਕਸ਼ਨ ਲੈ ਲਿਆ। ਪੰਜਾਬ ਸਰਕਾਰ ਨੇ ਨਾਲ ਦੀ ਨਾਲ ਸਰਪੰਚ ਨੂੰ ਫੋਨ ਕੀਤਾ ਤੇ ਕਿਹਾ ਕਿ ਅਸੀਂ ਤੇਰੇ ਕੋਲ ਪਹੁੰਚਦੇ ਆ। ਉਸੇ ਵਕਤ ਹੀ ਐਸਐਸਪੀ ਤੇ ਡੀਐਸਪੀ ਅੱਧੀ ਰਾਤ ਨੂੰ ਉੱਥੇ ਪਹੁੰਚ ਗਏ, ਜਿੱਥੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉੱਥੇ ਹੀ ਉਹਨਾਂ ਦੇ ਘਰ ਤੇ ਵੀ ਬੁਲਡੋਜ਼ਰ ਚਲਾਇਆ ਗਿਆ। ਤੇ ਕੱਲ ਦੇ ਮੌਕੇ ਦੀ ਜੇ ਗੱਲ ਕੀਤੀ ਜਾਵੇ ਤਾਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਸਮੇਤ ਦਿੱਗਜ ਲੀਡਰ ਜੋ ਨਵੀਂ ਕੈਬਨਿਟ ਕਮੇਟੀ ਦੇ ਵਿੱਚ ਸ਼ਾਮਿਲ ਨੇ, ਉਹਨਾਂ ਸਮੇਤ ਸਾਰੇ ਜ਼ਿਲ੍ਹਿਆਂ ਦੇ ਐਸਐਸਪੀ ਤੇ ਡੀਐਸਪੀ ਮੀਟਿੰਗ ਦੇ ਵਿੱਚ ਇਕੱਠੇ ਕਰ ਲਏ। ਸਾਰਿਆਂ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਨਸ਼ਿਆਂ ਤੇ ਠੱਲ ਪਾਉਣੀ ਹੈ, ਨਸ਼ਿਆਂ ਤੇ ਰੋਕ ਲਾਉਣੀ ਹੈ। ਜਿਹੜੀ ਵੀ ਤੁਹਾਡੇ ਕੋਲ ਛੋਟੀ ਤੋਂ ਛੋਟੀ ਵੀ ਗੱਲ, ਛੋਟੀ ਤੋਂ ਛੋਟੀ ਸੂਹ ਵੀ ਪਹੁੰਚਦੀ ਆ, ਤਾਂ ਤੁਸੀਂ ਤੁਰੰਤ ਉੱਥੇ ਜਾਣਾ ਹੈ ਤੇ ਉਸ ਤੇ ਮੌਕੇ ਤੇ ਕਾਰਵਾਈ ਕਰਨੀ ਹੈ, ਕਿਉਂਕਿ ਲੋਕ ਇਹ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਸੀ ਕਿ ਅਸੀਂ ਤਾਂ ਜੀ ਪੁਲਿਸ ਨੂੰ ਕੰਪਲੇਂਟ ਕਰਦੇ ਹਾਂ, ਪੁਲਿਸ ਵਾਲੇ ਚੱਕ ਕੇ ਜ਼ਰੂਰ ਲੈ ਜਾਂਦੇ ਨੇ, ਪਰ ਆਥਣ ਨੂੰ ਸਾਰਿਆਂ ਨੂੰ ਘਰੋਂ ਘਰੀ ਮੋੜ ਦਿੰਦੇ ਨੇ, ਜਿਸ ਤੋਂ ਲੋਕ ਬੇਹੱਦ ਦੁਖੀ ਸੀ। ਹੋਰ ਤਾਂ ਹੋਰ ਵੱਡੀਆਂ ਘਟਨਾਵਾਂ ਵੀ ਪੰਜਾਬ ਦੇ ਵਿੱਚ ਹੋਈਆਂ, ਜਦੋਂ ਕੋਈ ਕਿਸੇ ਨਸ਼ਾ ਤਸਕਰ ਦੀ ਸੂਹ ਦਿੰਦਾ ਸੀ ਜਾਂ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਸੀ ਤਾਂ ਉਸ ਤੇ ਤਾਬੜਤੋੜ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਸਨ। ਤਾਂ ਹੁਣ ਐਕਸ਼ਨ ਮੋਡ ਦੇ ਵਿੱਚ ਆਮ ਆਦਮੀ ਪਾਰਟੀ ਆਈ ਹੈ। ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਆਪਣੇ ਹੱਥ ਕਮਾਨ ਲਈ ਹੈ, ਤਾਂ ਹੀ ਕੈਬਨਿਟ ਮਿਨਿਸਟਰਾਂ ਨੂੰ ਕੈਬਨਿਟ ਕਮੇਟੀ ਦੇ ਵਿੱਚ ਸ਼ਾਮਿਲ ਕੀਤਾ ਤੇ ਹੁਣ ਇਹ ਕਮੇਟੀ ਵੱਧ ਤੋਂ ਵੱਧ ਅੱਗੇ ਹੋ ਕੇ ਕੰਮ ਕਰ ਰਹੀ ਹੈ। ਸਾਰੇ ਐਸਐਸਪੀ, ਡੀਸੀ, ਡੀਐਸਪੀ ਉਹਨਾਂ ਸਾਰਿਆਂ ਨੂੰ ਕਤਾਰ ਦੇ ਵਿੱਚ ਲੈ ਲਿਆ ਤੇ ਉਹਨਾਂ ਦੇ ਅੰਡਰ ਜਿਹੜੀ ਫੋਰਸ ਹੈ ਉਹ ਵੀ ਤਾਬੜਤੋੜ ਤਰੀਕੇ ਦੇ ਨਾਲ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਸ਼ਾਇਦ ਤਾਂ ਹੀ ਅੱਜ DGP Punjab ਹੈ ਜਿਹੜੇ ਉਹ ਕਮੇਟੀ, ਕੈਬਨਿਟ ਕਮੇਟੀ ਹੈ ਜਿਹੜੀ ਨਸ਼ਿਆਂ ਨੂੰ ਲੈ ਕੇ ਬਣਾਈ ਗਈ ਹੈ, ਉਸ ਤੇ ਮੀਟਿੰਗ ਕਰਨਗੇ। ਮੀਟਿੰਗ ਕੁਝ ਪਲਾਂ ਦੇ ਦੌਰਾਨ ਹੀ ਸ਼ੁਰੂ ਹੋਣ ਵਾਲੀ ਹੈ। ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾਉਂਦੇ ਰਵਾਂਗੇ ਕਿ ਇਸ ਵਕਤ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਬਿਲਕੁਲ ਐਕਸ਼ਨ ਮੋਡ ਦੇ ਵਿੱਚ ਨੇ, ਕਿਉਂਕਿ ਉਹਨਾਂ ਨੂੰ ਵੀ ਉੱਪਰੋਂ ਹਾਈ ਕਮਾਂਡ ਵੱਲੋਂ ਆਰਡਰ ਮਿਲੇ ਨੇ ਕਿ ਪੰਜਾਬ ਦੇ ਵਿੱਚ ਇਹ ਹੋ ਰਿਹਾ ਤਾਂ ਕੀ ਹੋ ਰਿਹਾ, ਜਿਸ ਨੂੰ ਲੈ ਕੇ ਸਾਰੇ ਬੇਹੱਦ ਚਿੰਤਿਤ ਨੇ। ਪੰਜਾਬ ਦਾ ਮਾਹੌਲ ਸੁਧਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਮਾਵਾਂ ਦੇ ਪੁੱਤ ਨਸ਼ੇ ਦੀ ਦਲਦਲ ਦੇ ਵਿੱਚ ਫਸ ਕੇ ਨਾ ਮਰਨ, ਇਸ ਨੂੰ ਲੈ ਕੇ ਪੰਜਾਬ ਦਾ ਮਾਨ, ਆਪਾਂ ਕਹਿ ਦਿੰਦੇ ਹਾਂ ਭਗਵੰਤ ਮਾਨ ਬੇਹੱਦ ਚਿੰਤਿਤ ਹੈ ਤੇ ਉਸਨੇ ਹੁਣ ਸਾਰਿਆਂ ਦੀ ਲਗਾਮ ਖਿੱਚ ਲਈ ਹੈ। ਉੱਪਰੋਂ ਲੈ ਕੇ ਹੇਠਲੇ ਲੀਡਰਾਂ ਤੱਕ, ਮੰਤਰੀਆਂ ਤੱਕ, ਅਫਸਰਾਂ ਤੱਕ ਹਰ ਕੋਈ ਬਿਲਕੁਲ ਸਿੱਧਾ ਹੋ ਗਿਆ ਤੇ ਹੁਣ ਨਸ਼ਾ ਤਸਕਰਾਂ ਤੇ ਲਗਾਮ ਕਸੀ ਜਾ ਰਹੀ ਹੈ। ਹੁਣ ਛੋਟੀਆਂ-ਛੋਟੀਆਂ ਮੱਛੀਆਂ ਨੂੰ ਤਾਂ ਫੜ ਕੇ ਜੇਲ੍ਹਾਂ ਦੇ ਵਿੱਚ ਪਾ ਹੀ ਦਿੱਤਾ ਸੀ, ਹੁਣ ਵੱਡੇ ਮਗਰਮੱਛਾਂ ਨੂੰ ਫੜਨ ਦੀ ਤਿਆਰੀ ਪੰਜਾਬ ਸਰਕਾਰ ਨੇ ਕਰ ਲਈ ਹੈ। ਮੀਟਿੰਗ ਜਲਦ ਸ਼ੁਰੂ ਹੋਵੇਗੀ। ਮੀਟਿੰਗ ਦੇ ਵਿੱਚ ਕੀ ਹੋਵੇਗਾ, ਇਹ ਵੀ ਆਪਾਂ ਤੁਹਾਨੂੰ ਦੱਸਦੇ ਰਵਾਂਗੇ। ਇਸ ਵੇਲੇ ਦੀ ਵੱਡੀ ਖਬਰ ਪੰਜਾਬ ਸਰਕਾਰ ਵੱਲੋਂ ਸਾਹਮਣੇ ਆ ਰਹੀ ਹੈ, ਕਿਉਂਕਿ ਨਸ਼ਿਆਂ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਜਿੱਥੇ ਕੱਲ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਵੱਲੋਂ ਆਪ